ਕੁਹਾੜੇ ਦਾ ਦਲੀਆ। ਇੱਕ ਵਾਰ ਦੀ ਗੱਲ ਏ, ਇੱਕ ਬੁੱਢਾ ਫੌਜੀ ਛੁੱਟੀ ਮਨਾਉਣ ਲਈ ਘਰ ਜਾ ਰਿਹਾ ਸੀ ਤੇ ਥੱਕਿਆ ਉਹ ਬਹੁਤ ਹੋਇਆ ਸੀ ਤੇ ਭੁੱਖ ਉਸ ਨੂੰ ਡਾਢੀ ਲੱਗੀ ਹੋਈ ਸੀ। ਉਹ ਇੱਕ ਪਿੰਡ ਅੱਪੜਿਆ ਤੇ ਉਸ ਨੇ ਪਹਿਲੀ ਹੀ ਝੁੱਗੀ ਦਾ ਬੂਹਾ ਜਾ ਖੜਕਾਇਆ। "ਰਾਹੀ ਨੇ ਰਾਤ ਕੱਟਣੀ ਏ," ਉਸ ਨੇ ਆਖਿਆ। ਬੂਹਾ ਇੱਕ ਬੁੱਢੀ ਤੀਵੀਂ ਨੇ ਖੋਲ੍ਹਿਆ। "ਅੰਦਰ ਲੰਘ ਆ ਫੌਜੀਆ," ਉਹਨੇ ਸੱਦਾ ਦਿੱਤਾ। "ਮਾਲਕਣੇ, ਭੁੱਖੇ ਲਈ ਗਰਾਹੀ ਰੋਟੀ ਹੈ ਈ?" ਫੌਜੀ ਨੇ ਪੁੱਛਿਆ। ਇੱਧਰ ਬੁੱਢੀ ਕੋਲ ਹੈ ਸਾਰਾ ਕੁਝ ਚੰਗਾ-ਚੋਖਾ ਸੀ, ਪਰ ਉਹ ਸੀ ਕੰਜੂਸ ਤੇ ਬਹੁਤੀ ਗਰੀਬਣੀ ਬਣ-ਬਣ ਕੇ ਰਹਿੰਦੀ ਸੀ। "ਭਲਿਆ ਲੋਕਾ, ਅੱਜ ਤਾਂ ਮੈਂ ਆਪ ਵੀ ਕੁਝ ਨਹੀਂ ਖਾਧਾ, ਵਿਚਾਰੀ ਮੈਂ, ਘਰ 'ਚ ਹੈ ਈ ਕੁਝ ਨਹੀਂ ਕੁਰਲਾਣ ਲਈ।" "ਠੀਕ ਐ, ਜੇ ਤੇਰੇ ਕੋਲ ਕੁਝ ਨਹੀਂ ਤਾਂ ਕੁਝ ਨਹੀਂ," ਫੌਜੀ ਨੇ ਆਖਿਆ। ਫਿਰ ਬੈਂਚ ਥੱਲੇ ਪਿਆ ਹੱਥੀਓਂ ਬਿਨਾਂ ਇੱਕ ਕੁਹਾੜਾ ਵੇਖ ਉਹ ਕਹਿਣ ਲੱਗਾ, "ਜੇ ਕੋਈ ਹੋਰ ਚੀਜ਼ ਨਹੀਂ ਹੈਗੀ ਤਾਂ ਅਸੀਂ ਉਸ ਕੁਹਾੜੇ ਦਾ ਦਲੀਆ ਬਣਾ ਲੈਂਦੇ ਆਂ।" ਬੁੱਢੀ ਨੇ ਹੈਰਾਨੀ ਨਾਲ ਦੋਵੇਂ ਹੱਥ ਉਲਾਰ ਲਏ। "ਕੁਹਾੜੇ ਦਾ ਦਲੀਆ? ਕਦੀ ਸੁਣਿਆ ਨਹੀਂ ਕਿਸੇ। ਮੈਂ ਤੈਨੂੰ ਬਣਾ ਕੇ ਵਿਖਾਨਾਂ, ਬੱਸ ਮੈਨੂੰ ਇੱਕ ਤਾਂਬੀਆ ਦੇ ਦੇ।" ਬੁੱਢੀ ਤਾਂਬੀਆ ਲੈ ਆਈ ਤੇ ਫੌਜੀ ਨੇ ਕੁਹਾੜੇ ਨੂੰ ਧੋਤਾ, ਉਹਨੂੰ ਤਾਂਬੀਏ ਵਿੱਚ ਰੱਖਿਆ ਤੇ ਤਾਂਬੀਏ ਨੂੰ ਪਾਣੀ ਨਾਲ ਭਰ ਕੇ ਚੁੱਲ੍ਹੇ ਉੱਤੇ ਚੜ੍ਹਾ ਦਿੱਤਾ। ਬੁੱਢੀ ਨੇ ਫੌਜੀ ਉੱਤੇ ਟੱਕ ਲਾਈ ਰੱਖੀ, ਆਪਣੀ ਨਜ਼ਰ ਉਹਦੇ ਉੱਤੋਂ ਇੱਧਰ-ਉੱਧਰ ਨਾ ਹੋਣ ਦਿੱਤੀ। ਫੌਜੀ ਨੇ ਇੱਕ ਕੜਛੀ ਕੱਢੀ ਤੇ ਪਾਣੀ ਨੂੰ ਹਿਲਾਇਆ ਤੇ ਫੇਰ ਉਹਨੂੰ ਚੱਖਿਆ। "ਤਿਆਰ ਹੋ ਚੱਲਿਆ ਬੱਸ," ਉਸ ਨੇ ਆਖਿਆ। "ਜੇ ਰਤਾ ਕੁ ਲੂਣ ਲੱਭ ਪਏ ਨਾ।" "ਹਾਂ, ਲੂਣ ਮੇਰੇ ਕੋਲ ਹੈਗਾ, ਐ ਵੇਖ, ਪਾ ਲੈ।" ਫੌਜੀ ਨੇ ਪਾਣੀ ਵਿੱਚ ਕੁਝ ਲੂਣ ਪਾਇਆ ਤੇ ਇੱਕ ਵਾਰੀ ਫੇਰ ਚੱਖਿਆ। "ਜੇ ਕਦੀ ਮੁੱਠ ਕੁ ਦਾਣੇ ਪੈ ਸਕਦੇ ਨਾ," ਉਹਨੇ ਆਖਿਆ। ਬੁੱਢੀ ਰਸ਼ਤ ਵਾਲੀ ਥਾਂ ਤੋਂ ਦਾਣਿਆਂ ਦੀ ਇੱਕ ਗੁੱਥੀ ਚੁੱਕ ਲਿਆਈ। "ਆਹ ਲੈ, ਜਿੰਨੀ ਮਰਜ਼ੀ ਆ ਪਾ ਲੈ," ਬੁੱਢੀ ਨੇ ਕਿਹਾ। ਫੌਜੀ ਨੇ ਚਾੜ੍ਹਨ ਤੇ ਚਾੜੇ ਨੂੰ ਹਿਲਾਉਣ ਤੇ ਕਦੀ-ਕਦੀ ਚੱਖਣ ਦਾ ਕੰਮ ਜਾਰੀ ਰੱਖਿਆ ਤੇ ਬੁੱਢੀ ਵੇਖਦੀ ਰਹੀ ਤੇ ਉਹਦੇ ਕੋਲੋਂ ਧਿਆਨ ਹੋਰ ਪਾਸੇ ਕੀਤਾ ਹੀ ਨਹੀਂ ਸੀ ਜਾ ਰਿਹਾ। "ਵਾਹ, ਕਿੰਨਾ ਸੁਆਦਲਾ ਦਲੀਆ ਬਣਿਐ," ਦਲੀਏ ਦੀਆਂ ਸਿਫ਼ਤਾਂ ਕਰਦਿਆਂ ਫੌਜੀ ਨੇ ਕਿਹਾ। "ਜੇ ਰਤਾ ਜਿਹਾ ਮੱਖਣ ਪੈ ਜਾਏ ਤਾਂ ਇਸ ਤੋਂ ਸੁਆਦੀ ਚੀਜ਼ ਕਦੀ ਕੋਈ ਬਣੀ ਨਹੀਂ ਹੋਣੀ।" ਬੁੱਢੀ ਨੇ ਕੁਝ ਮੱਖਣ ਵੀ ਲੱਭ ਲਿਆਂਦਾ ਤੇ ਉਹਨੂੰ ਦਲੀਏ ਵਿੱਚ ਪਾ ਦਿੱਤਾ। "ਤੇ ਹੁਣ ਮਾਲਕਣੇ, ਚਮਚਾ ਲੈ ਆ ਤੇ ਆ ਜਾ ਖਾਈਏ।"
ਫੌਜੀ ਨੇ ਆਖਿਆ। ਉਹ ਦਲੀਆ ਖਾਂਦੇ ਜਾਣ ਤੇ ਉਹਦੀਆਂ ਸਿਫ਼ਤਾਂ ਕਰਦੇ ਜਾਣ। "ਮੈਨੂੰ ਨਹੀਂ ਸੀ ਖ਼ਿਆਲ ਕੁਹਾੜੇ ਦਾ ਦਲੀਆ ਵੀ ਐਨਾ ਸੁਆਦੀ ਬਣਦਾ," ਬੁੱਢੀ ਨੇ ਤੰਗ ਹੁੰਦਿਆਂ ਆਖਿਆ ਤੇ ਫੌਜੀ ਖਾਂਦਾ ਰਿਹਾ ਤੇ ਅੰਦਰ ਹੀ ਅੰਦਰ ਹੱਸਦਾ ਰਿਹਾ। Thank you. ਅਗਰ ਇਹ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ ਬਹੁਤ ਬਹੁਤ।